ਹੋਰ ਭੈਣ ਜੀ, ਠੀਕ ਰਹਿੰਦੇ ਹੋ ਤੁਸੀਂ?
ਠੀਕ ਹੈ ਭੈਣ ਜੀ, ਟਾਈਮ ਪਾਸ ਜਿਹੜਾ ਹੋਈ ਜਾਂਦਾ।
ਭੈਣ ਜੀ, ਟਾਈਮ ਪਾਸ ਹੋਈ ਜਾਵੇ, ਹੋਰ ਕੀ ਚਾਹੀਦਾ। ਮੇਰੀ ਨੂੰਹ ਰਾਣੀ ਗਗਨ ਠੀਕ ਹੈ?
ਠੀਕ ਹੈ। ਨਾ ਅੱਜ ਕਿਵੇਂ ਯਾਦ ਆ ਗਈ ਤੁਹਾਨੂੰ ਗਗਨ ਦੀ?
ਲੈ ਭੈਣ ਜੀ, ਕਿਹੋ ਜਿਹੀਆਂ ਗੱਲਾਂ ਕਰਦੇ ਹੋ, ਯਾਦ ਤਾਂ ਸੁੱਖ ਨਾਲ ਰੋਜ਼ ਆਉਂਦੀ ਆ ਆਪਣੀ ਨੂੰਹ ਰਾਣੀ ਦੀ।
ਅੱਛਾ, ਨਾ deep ਨੇ ਕਦੇ ਫੋਨ ਤਾਂ ਕੀਤਾ ਨਹੀਂ, ਨਾ ਉਸ ਦਿਨ ਪੁੱਛਿਆ ਜਿਸ ਦਿਨ ਇਹ ਆਈ ਸੀ ਵੀ ਤੂੰ ਪਹੁੰਚ ਗਈ ਕਿ ਨਹੀਂ।
ਮੰਮੀ ਜੀ, ਮੈਂ ਸੋਚਿਆ ਸੀ ਗਗਨ ਫੋਨ ਕਰ ਲੂਗੀ, ਪਰ ਇਹਨੇ ਵੀ ਨਹੀਂ ਕੀਤਾ। ਆਈ ਤਾਂ ਉਹ ਆਪ ਲੜ ਕੇ ਆਇਆ, ਮੰਮੀ ਨੇ ਤਾਂ ਬਥੇਰਾ ਰੋਕਿਆ ਸੀ ਉਹਨੂੰ।
ਜੇ ਰੋਕਿਆ ਹੁੰਦਾ ਨਾ ਕਾਕਾ, ਉਹ ਘਰੋਂ ਪੈਰ ਨਾ ਪੱਟਦੀ। ਨਾਲੇ ਹੁਣ ਤਾਂ ਇਹ ਸਾਰੀਆਂ ਗੱਲਾਂ ਹੀ ਨੇ।
ਭੈਣ ਜੀ, ਤੁਸੀਂ ਬੇਸ਼ੱਕ ਗਗਨ ਨੂੰ ਸੱਦ ਲਓ, ਉਹਨੂੰ ਪੁੱਛ ਲਓ, ਕਿਸੇ ਨੇ ਉਹਨੂੰ ਕੁਛ ਨਹੀਂ ਕਿਹਾ।
ਪਤਾ ਹੀ ਹੈ ਮੈਨੂੰ, ਸਾਰਾ ਕੁਝ ਦੱਸਤਾ ਮੇਰੀ ਧੀ ਨੇ ਮੈਨੂੰ ਵੀ ਕੀ ਕੁਝ ਕੀਤਾ ਤੁਸੀਂ ਉਹਦੇ ਨਾਲ। ਮੇਰੀ ਧੀ ਕਦੇ ਝੂਠ ਨਹੀਂ ਬੋਲਦੀ।
ਭੈਣ ਜੀ, ਤੁਸੀਂ ਵੀ ਸਿਆਣੇ ਹੋ, ਘਰਾਂ 'ਚ ਸੌ ਗੱਲਾਂ ਹੋ ਜਾਂਦੀਆਂ, ਐਂ ਥੋੜੀ ਘਰ ਛੱਡੇ ਜਾਂਦੇ ਆ।
ਨਾ ਭੈਣ ਜੀ, ਹੁਣ ਅਸੀਂ ਨਹੀਂ ਗਗਨ ਤੋਰਨੀ, ਤੁਸੀਂ ਜੋ ਮਰਜ਼ੀ ਕਹੀ ਚੱਲੋ।
ਇਹ ਕੀ ਗੱਲ ਕਰਦੇ ਹੋ ਭੈਣ ਜੀ ਤੁਸੀਂ? ਧੀਆਂ ਆਪਦੇ ਘਰਾਂ 'ਚ ਵਸਦੀਆਂ ਸੋਹਣੀਆਂ ਲੱਗਦੀਆਂ, ਅਸੀਂ ਤਾਂ ਆਪ ਗਗਨ ਨੂੰ ਲੈਣ ਆਏ ਆ।
ਇੱਕ ਵਾਰੀ ਕਹੋ ਚਾਹੇ ਦਸ ਵਾਰੀ, ਨਾ ਤਾਂ ਹੁਣ ਗਗਨ ਜਾਣ ਲਈ ਮੰਨਦੀ ਹੈ ਤੇ ਨਾ ਹੀ ਮੈਂ ਤੋਰਨੀ ਹੈ।
ਮੰਮੀ ਜੀ, ਤੁਸੀਂ ਗਗਨ ਨੂੰ ਬੁਲਾਓ ਇੱਕ ਵਾਰ, ਉਹਦੇ ਮੂੰਹੋਂ ਸੁਣ ਲੈਂਦੇ ਹਾਂ ਉਹ ਕੀ ਕਹਿੰਦੀ ਹੈ, ਜਾਣਾ ਚਾਹੁੰਦੀ ਹੈ ਕਿ ਨਹੀਂ।
ਨਾ ਉਹਦੇ ਮੂੰਹੋਂ ਕੀ ਸੁਣਨਾ, ਮੇਰੇ ਤੇ ਯਕੀਨ ਨਹੀਂ? ਮੇਰੀ ਧੀ ਆ ਉਹ, ਨਾਲੇ ਮੇਰੇ ਤੋਂ ਬਾਹਰ ਕਿਵੇਂ ਹੋ ਜੂਗੀ?
ਐਂ ਕਿੰਨਾ ਕੁ ਟਾਈਮ ਬੈਠੀ ਰਹੂੰਗੀ ਭੈਣ ਜੀ? ਧੀਆਂ ਪੇਕੇ ਘਰ ਬੈਠੀਆਂ ਚੰਗੀਆਂ ਨਹੀਂ ਲੱਗਦੀਆਂ।
ਨਾ ਐ ਕਿਵੇਂ ਸੁੱਖੀ ਸਾਂਦੀ ਬੈਠੀ ਰਹੂ, ਮੈਂ ਕਿਤੇ ਹੋਰ ਨਾ ਤੋਰ ਦੂੰ। ਨਾਲੇ ਸਾਨੂੰ ਕਿਹੜਾ ਮੁੰਡਿਆਂ ਦਾ ਘਾਟਾ ਹੈ?
ਇਹੋ ਜਿਹੀਆਂ ਗੱਲਾਂ ਨਾ ਕਰ ਭੈਣੇ, ਅਸੀਂ ਗਗਨ ਨੂੰ ਵਿਆਹ ਕੇ ਲੈ ਕੇ ਗਏ ਆ, ਵਿਆਹ ਕੋਈ ਗੁੱਡੇ ਗੁੱਡੀਆਂ ਦਾ ਖੇਡ ਥੋੜੀ ਐ। ਜੇ ਕੋਈ ਗਿਲਾ ਸ਼ਿਕਵਾ ਆ, ਆਪਾਂ ਬਹਿ ਕੇ ਗੱਲ ਨਿਬੇੜ ਲੈਂਦੇ ਆ।
ਨਾ ਭੈਣੇ, ਹੁਣ ਨਹੀਂ ਬਹਿ ਕੇ ਨਿਬੇੜਨਾ, ਐਵੇਂ ਸਾਡਾ ਟਾਈਮ ਨਾ ਖਰਾਬ ਕਰੋ। ਕਾਕਾ ਤੂੰ ਵੀ ਆਪਦਾ ਕੰਮ ਕਰ, ਲੈ ਜਾ ਆਪਦੀ ਮਾਂ ਨੂੰ।
ਚੱਲ ਮਾਂ, ਆਪਾਂ ਕਿਉਂ ਇਹਨਾਂ ਦੇ ਹਾੜੇ ਕੱਢੇ ਆ, ਚੱਲ ਚੱਲੀਏ। ਕਿਉਂ ਮਾਂ, ਮੈਂ ਕਿਹਾ ਸੀ ਨਾ ਉਹਨੇ ਨਹੀਂ ਆਉਣਾ।
ਮੈਂ ਤਾਂ ਪੁੱਤ ਆਪ ਹੈਰਾਨ ਐ, ਉਹਦੀ ਮਾਂ ਨੇ ਗਗਨ ਸਾਡੇ ਸਾਹਮਣੇ ਵੀ ਨਹੀਂ ਆਉਣ ਦਿੱਤੀ।
ਸਾਹਮਣੇ ਆਪਣੇ ਤਾਂ ਹੀ ਕਰਦੀ ਜੇ ਤੋਰਨੀ ਹੁੰਦੀ ਉਹਨੇ।
ਖੋਰੇ ਪੁੱਤ ਗਗਨ ਚਾਹੁੰਦੀ ਹੋਵੇ ਆਉਣਾ।
ਜੇ ਉਹ ਚਾਹੁੰਦੀ ਹੁੰਦੀ ਨਾ, ਆਪਾਂ ਕਿੰਨਾ ਟਾਈਮ ਬੈਠੇ ਰਹੇ ਆ, ਆਪਣੇ ਕੋਲ ਉਹ ਆਪ ਹੀ ਆ ਜਾਂਦੀ। ਜੇ ਨਹੀਂ ਆਉਣਾ ਸੀ ਨਾ ਆਉਂਦੀ, ਕੇਰਾਂ ਆਪਾਂ ਨੂੰ ਆ ਕੇ ਬੁਲਾ ਤਾਂ ਲੈਂਦੀ।
ਕੀ ਪਤਾ ਇੰਨੇ ਕੁ ਦਿਨਾਂ ਵਿੱਚ ਪੁੱਤ ਕਿਹਨੇ ਕੀ ਪੱਟੀਆਂ ਪੜ੍ਹਾਤੀਆਂ।
ਪੱਟੀਆਂ ਤਾਂ ਪੜ੍ਹਾਉਣ ਵਾਲੀ ਮਾਂ ਇੱਕੋ ਹੀ ਆ, ਉਹਦੀ ਭੈਣ ਰੀਤ।
ਤੇ ਉਹਦੀ ਮਾਂ ਦੇਖਿਆ ਮਾਂ ਕਿਵੇਂ ਗੱਲ ਕਰਦੀ ਸੀ।
ਵੇ ਮੈਂ ਤਾਂ ਆਪ ਸੁੰਨ ਹੋ ਗਈ ਉਹਦੀਆਂ ਗੱਲਾਂ ਸੁਣ ਕੇ। ਇੰਨੀ ਛੇਤੀ ਵੀ ਭਲਾ ਰਿਸ਼ਤੇ ਟੁੱਟਦੇ ਹੁੰਦੇ ਨੇ?
ਕੁਛ ਰਿਸ਼ਤੇ ਬਣਦੇ ਟੁੱਟਣ ਲਈ ਆ ਮਾਂ, ਜਿਹਤੇ ਸਾਡਾ ਕੋਈ ਜ਼ੋਰ ਹੀ ਨਹੀਂ ਚੱਲਦਾ।
ਪੁੱਤ, ਐ ਮਾੜੀ ਮਾੜੀ ਗੱਲ ਤੇ ਰਿਸ਼ਤੇ ਟੁੱਟਣ ਲੱਗੇ ਫਿਰ ਤਾਂ ਬਸ ਗਏ ਘਰ। ਭਲਾ ਜਿੱਥੇ ਚਾਰ ਭਾਂਡੇ ਹੋਣਗੇ ਖੜਕਣਗੇ ਵੀ।
ਕੋਈ ਇੰਨੀ ਛੇਤੀ ਕਿਵੇਂ ਬਦਲ ਸਕਦਾ ਮਾਂ? ਰੁੱਤਾਂ ਦੀ ਵੀ ਕੋਈ ਮਨਿਆਦ ਹੁੰਦੀ ਆ ਬਦਲਣ ਦੀ, ਇਹ ਤਾਂ ਰੁੱਤਾਂ ਤੋਂ ਵੀ ਗਾਹਾਂ ਲੰਘ ਗਈ।
ਨਾ ਤਾਂ ਆਪਾਂ ਇਹੋ ਜਿਹਾ ਸੋਚਿਆ ਸੀ, ਨਾ ਦੇਖਿਆ ਸੀ। ਦੱਸ ਕਮਲੀਏ, ਤੈਨੂੰ ਘਰ 'ਚ ਕਦੇ ਕਿਸੇ ਨੇ ਓਏ ਨਹੀਂ ਸੀ ਕਿਹਾ। ਪੂਰਾ ਬਿਨਾਂ ਸੋਚ ਵਿਚਾਰ ਕੀਤੀ ਉਹਨੇ ਤਾਂ।
ਉਹਨੂੰ ਰਿਸ਼ਤਿਆਂ ਦੀ ਕਦਰ ਹੀ ਨਹੀਂ ਕਰਨੀ ਆਈ, ਉਹਦੇ ਲਈ ਸ਼ੌਂਕ ਭਾਰੇ ਹੋ ਗਏ ਮਾਂ।
ਕੀ ਕਹਿ ਸਕਦੇ ਆ ਪੁੱਤ, ਕੀ ਆ ਗਿਆ ਉਹਦੇ ਮਨ 'ਚ, ਪਤਾ ਨਹੀਂ ਹੁਣ ਕੀ ਬਣੂਗਾ। ਮੈਨੂੰ ਤਾਂ ਬਾਹਲੀ ਚਿੰਤਾ ਲੱਗੀ ਹੋਈ ਹੈ।
ਜੋ ਕਿਸਮਤ ਵਿੱਚ ਹੋਣਾ ਉਹ ਤਾਂ ਹੋ ਕੇ ਰਹਿਣਾ ਮਾਂ। ਮੈਂ ਤਾਂ ਵਿਆਹ ਕਰਵਾ ਕੇ ਪਛਤਾਉਣਾ, ਇਦੋਂ ਤਾਂ ਨਾ ਹੀ ਕਰਵਾਉਂਦਾ।
ਇਹ ਤਾਂ ਮੁੱਢ ਕਦੀਮ ਤੋਂ ਚੱਲਿਆ ਆਉਂਦਾ ਪੁੱਤ, ਕੁਛ ਰਿਸ਼ਤੇ ਉਮਰਾਂ ਭਰ ਦਾ ਸਾਥ ਨਹੀਂ ਨਿਭਾ ਸਕਦੇ। ਇਹ ਤਾਂ ਪਰਛਾਵਾਂ ਹੀ ਆ ਜਿਹੜਾ ਇਨਸਾਨ ਦੇ ਮਰਦੇ ਦਮ ਤੱਕ ਨਾਲ ਜਾਂਦਾ।
ਸਹੀ ਕਿਹਾ ਮਾਂ ਤੂੰ, ਮੇਰਾ ਤਾਂ ਰਿਸ਼ਤਿਆਂ ਤੋਂ ਯਕੀਨ ਹੀ ਉੱਠ ਗਿਆ।
ਜੇ ਕੋਈ ਬੇਵਜ੍ਹਾ ਭਰੋਸਾ ਤੋੜ ਦੇਵੇ, ਯਕੀਨ ਉੱਠਣਾ ਤਾਂ ਬਣਦਾ ਹੀ ਆ ਪੁੱਤ। ਸ਼ਾਇਦ ਇਹੋ ਜ਼ਿੰਦਗੀ ਹੈ।
ਕੋਈ ਨਾ ਮਾਂ, ਤੂੰ ਬਾਹਲਾ ਫਿਕਰ ਨਾ ਕਰ, ਆਪਾਂ ਕਿਹੜਾ ਕੁਛ ਗਲਤ ਕੀਤਾ।
ਚਿੰਤਾ ਤਾਂ ਹੁੰਦੀ ਹੈ ਪੁੱਤ, ਬਸਿਆ ਵਸਾਇਆ ਘਰ ਉੱਜੜ ਗਿਆ, ਚਿੰਤਾ ਕਿਉਂ ਨਾ ਕਰਾਂ। ਚੱਲ ਤੂੰ ਹੁਣ ਬਿੰਦ ਕੁ ਆਰਾਮ ਕਰ ਲੈ, ਵਾਹਿਗੁਰੂ ਤੇ ਛੱਡ ਦੇ।
ਠੀਕ ਹੈ ਮਾਂ।
ਗਗਨ ਕਿੱਥੇ ਹੈ? ਦਿਖਦੀ ਨਹੀਂ।
ਇੱਥੇ ਹੋਣੀ ਹੈ ਬਸ। ਗਗਨ, ਪਾਣੀ ਲੈ ਕੇ ਆ ਰੀਤ ਵਾਸਤੇ ਪੁੱਤ।
ਹੋਰ ਰੀਤ, ਠੀਕ ਆ? ਇਕੱਲੀ ਆਈ ਐ? ਭਾਜੀ ਨਹੀਂ ਆਏ?
ਉਹਨਾਂ ਨੂੰ ਕਿੱਥੇ ਵੇਲ ਆ, ਨਾਲੇ ਕਿਹੜਾ ਦੂਰ ਆ ਮੈਨੂੰ ਕੱਲੀ ਨੂੰ ਆਉਣ ਨੂੰ।
ਹੋਰ ਪੁੱਤ, ਨੇੜੇ ਦਾ ਆਹੀ ਤਾਂ ਸੁੱਖ ਹੁੰਦਾ ਹੈ।
ਹੋਰ ਮਾਂ, ਕੀ ਸਲਾਹ ਕੀਤੀ ਫਿਰ?
ਕੀ ਸਲਾਹ ਕਰਨੀ ਸੀ, ਤੇਰੇ ਨਾਲ ਹੀ ਸਲਾਹ ਕਰਨੀ, ਤਾਂ ਹੀ ਤੈਨੂੰ ਬੁਲਾਇਆ ਇੱਥੇ।
ਨਾ ਉਦਣ ਆਏ ਸੀ ਮਾਂ, ਕੀ ਕਹਿੰਦੇ ਸੀ?
ਆਏ ਤਾਂ ਸੀ, ਮੈਂ ਹੀ ਨਹੀਂ ਬਾਹਲਾ ਮੂੰਹ ਲਾਇਆ ਉਹਨਾਂ ਨੂੰ, ਚਾਰ ਸੁਣਾ ਕੇ ਹੀ ਤੋਰਿਆ।
ਚੱਲ ਇਹ ਤਾਂ ਵਧੀਆ ਕੀਤਾ ਮਾਂ, ਨਾਲੇ ਗਗਨ ਨੂੰ ਕਿਹੜਾ ਰਿਸ਼ਤਾ ਨਹੀਂ ਹੋਣਾ।
ਹੁਣ ਤੂੰ ਦੱਸ ਪੁੱਤ, ਕਿਵੇਂ ਕਰੀਏ?
ਕਰਨਾ ਕੀ ਹੈ, ਕੇਸ ਕਰ ਦੇ।
ਕੇਸ ਕਰਨਾ? ਪਰ ਕਾਹਦਾ?
ਦੇਖ ਗਗਨ, ਤੇਰਾ ਖਹਿੜਾ ਛੁਡਾਉਣਾ ਆਪਾਂ ਉਹਨਾਂ ਤੋਂ। ਆਪਾਂ ਉਹਨਾਂ ਤੇ ਮਾਰ ਕੁੱਟ ਦਾ ਕੇਸ ਕਰਾਂਗੇ ਤੇ ਨਾਲੇ ਦਾਜ ਦਾ।
ਪਰ
ਪਰ ਪੁਰ ਕੁਛ ਨਹੀਂ ਪੁੱਤ, ਨਾਲੇ ਇੱਥੇ ਸੱਚ ਨੂੰ ਕੌਣ ਪੁੱਛਦਾ? ਨਾਲੇ ਤੂੰ ਆਪ ਹੀ ਤਾਂ ਕਿਹਾ ਸੀ ਵੀ ਮੈਂ ਨਹੀਂ ਜਾਣਾ।
ਜਾਣਾ ਤਾਂ ਨਹੀਂ, ਜੇ ਜਾਣਾ ਹੁੰਦਾ ਤਾਂ ਉਸ ਦਿਨ ਹੀ ਚਲੇ ਜਾਂਦੀ।
ਤੂੰ ਨਾ ਬਹੁਤਾ ਨਾ ਸੋਚ, ਨਾਲੇ ਐਂ ਹੀ ਤੇਰਾ ਖਹਿੜਾ ਨਹੀਂ ਛੁੱਟਣਾ ਉਹਨਾਂ ਤੋਂ। ਤੈਨੂੰ ਹੋਰ ਵੀ ਕਿਤੇ ਤੋਰਨਾ ਹੈ, ਐਂ ਹੀ ਥੋੜੀ ਘਰੇ ਬੈਠੀ ਰਹੇਂਗੀ।
ਹੋਰ ਪੁੱਤ, ਤੇਰਾ ਹੋਰ ਵੀ ਕਿਤੇ ਰਿਸ਼ਤਾ ਕਰਨਾ ਹੈ, ਨਾਲੇ ਤੈਨੂੰ ਕਿਹੜਾ ਚੰਗੇ ਮੁੰਡਿਆਂ ਦਾ ਘਾਟਾ ਗਾ।
ਤੂੰ ਫਿਕਰ ਨਾ ਕਰ ਗਗਨ, ਰਿਸ਼ਤੇ ਬਥੇਰੇ ਤੇਰੇ ਲਈ।
ਠੀਕ ਆ ਰੀਤ, ਜਿਵੇਂ ਤੈਨੂੰ ਠੀਕ ਲੱਗੇ।
ਆ ਗਿਆ ਪੁੱਤ?
ਹਾਂ ਮਾਂ।
ਕੀ ਬਣਿਆ?
ਮਾਂ, ਆਪਾਂ ਕੇਸ ਜਿੱਤ ਗਏ।
ਸੱਚੀ ਪੁੱਤ, ਐਵੇਂ ਤਾਂ ਨਹੀਂ ਕਹਿੰਦਾ ਕਿਤੇ?
ਲੈ ਮਾਂ, ਮੈਂ ਐਵੇਂ ਕਿਉਂ ਕਹੂੰ? ਜੇ ਤੈਨੂੰ ਨਹੀਂ ਯਕੀਨ ਨਾ, ਮੈਂ ਵਕੀਲ ਨਾਲ ਗੱਲ ਕਰਾਨਾ ਤੇਰੀ।
ਐਂ ਤਾਂ ਪੁੱਤ ਯਕੀਨ ਹੈ, ਬਸ ਡਰ ਜਿਹਾ ਲੱਗਦਾ ਸੀ ਕਿ ਪਤਾ ਨਹੀਂ ਕੀ ਬਣੂ।
ਮਾਂ, ਤੂੰ ਆਪ ਹੀ ਕਹਿੰਦੀ ਹੁੰਦੀ ਐ ਵੀ ਸੱਚ ਦੀ ਹਮੇਸ਼ਾ ਜਿੱਤ ਹੁੰਦੀ ਐ, ਤੇ ਨਾਲੇ ਆਪਾਂ ਕਿਹੜਾ ਕੋਈ ਗੁਨਾਹ ਕੀਤਾ ਸੀ।
ਹਾਂ ਪੁੱਤ, ਇਹ ਤਾਂ ਹੈ, ਸੱਚ ਦੀ ਹਮੇਸ਼ਾ ਜਿੱਤ ਹੁੰਦੀ ਹੈ।
ਹੁਣ ਤਾਂ ਤੂੰ ਖੁਸ਼ ਆ ਮਾਂ? ਹੁਣ ਤਾਂ ਨਹੀਂ ਕੋਈ ਫਿਕਰ?
ਹਾਂ ਪੁੱਤ, ਹੁਣ ਤਾਂ ਮੈਂ ਬਹੁਤ ਖੁਸ਼ ਹਾਂ। ਹੁਣ ਤਾਂ ਬਸ ਚੰਗੀ ਜਿਹੀ ਕੁੜੀ ਦੇਖ ਕੇ ਤੇਰਾ ਵਿਆਹ ਕਰ ਦੇਣਾ।
ਹੋ ਰਹਿਣ ਦੇ ਮਾਂ, ਮੈਂ ਤਾਂ ਅੱਗੇ ਮਸਾਂ ਖਹਿੜਾ ਛਡਾਇਆ।
ਨਾ ਪੁੱਤ, ਵਿਆਹ ਤਾਂ ਕਰਨਾ ਹੀ ਆ ਤੇਰਾ। ਨਾਲੇ ਸਾਰੀਆਂ ਕੁੜੀਆਂ ਇੱਕੋ ਜਿਹੀਆਂ ਥੋੜੀ ਹੁੰਦੀਆਂ। ਨਾਲੇ ਮੈਂ ਕਿੰਨਾ ਕੁ ਚਿਰ ਆ, ਮੇਰੇ ਤੋਂ ਨਹੀਂ ਇੰਨਾ ਕੰਮ ਹੁੰਦਾ।
ਉਹ ਤਾਂ ਠੀਕ ਆ ਮਾਂ, ਚੱਲ ਤੂੰ ਦੇਖ ਲੈ ਜਿਵੇਂ ਤੈਨੂੰ ਠੀਕ ਲੱਗਦਾ। ਮੈਂ ਭੈਣ ਨੂੰ ਫੋਨ ਕਰਕੇ ਦੱਸ ਦਿਆਂ।
ਹਾਂ ਪੁੱਤ, ਉਹਨੂੰ ਦੱਸ ਦੇ, ਉਹ ਤਾਂ ਬਾਹਲਾ ਹੀ ਫਿਕਰ ਕਰਦੀ ਸੀ।
ਠੀਕ ਆ ਮਾਂ, ਮੈਂ ਕਰਦਾ ਫੋਨ।
ਗਗਨ,
ਲੈ ਅੱਜ ਤੂੰ ਕਿੱਧਰ ਸਵੇਰੇ ਸਵੇਰੇ?
ਮੇਰਾ ਦਿਲ ਕੀਤਾ ਮੈਂ ਆ ਗਈ।
ਲੈ ਆ ਜਾ ਫਿਰ ਅੰਦਰ ਬਹਿਨੇ ਆ।
ਚੱਲ।
ਆ ਜਾ ਅਮਨ, ਬੈਠ।
ਹੋਰ ਸੁਣਾ ਗਗਨ, ਕੀ ਹਾਲ ਹੈ ਤੇਰਾ?
ਮੈਂ ਠੀਕ ਆ, ਤੂੰ ਦੱਸ।
ਮੈਂ ਵੀ ਵਧੀਆ। ਆਂਟੀ ਨਹੀਂ ਦੇਖਦੇ ਕਿਤੇ?
ਉਹ ਸ਼ਹਿਰ ਗਏ ਆ ਅੱਜ, ਤੂੰ ਬੈਠ ਮੈਂ ਪਾਣੀ ਲਿਆਉਣੀ ਆ।
ਨਹੀਂ ਨਹੀਂ, ਮੈਂ ਕੁਛ ਨਹੀਂ ਪੀਣਾ। ਸੱਚ ਤੇਰੇ ਕੇਸ ਦਾ ਕੀ ਬਣਿਆ?
ਉਹ ਤਾਂ ਅਮਨ ਉਹਨਾਂ ਦੇ ਹੱਕ 'ਚ ਹੋ ਗਿਆ ਸੀ।
ਫਿਰ ਹੁਣ ਤੂੰ ਕੀ ਸੋਚਿਆ?
ਬਸ ਸੋਚਣਾ ਕੀ ਆ, ਰੀਤ ਭੈਣ ਕੋਈ ਰਿਸ਼ਤਾ ਲੱਭੀ ਜਾਂਦੀ ਆ ਮੇਰੇ ਲਈ।
ਅੱਛਾ ਨਾ ਗਗਨ, deep 'ਚ ਕੀ ਕਮੀ ਸੀ ਜਿਹੜਾ ਤੈਨੂੰ ਇੰਨਾ ਵੱਡਾ ਕਦਮ ਚੱਕਣਾ ਪਿਆ?
ਉੱਥੇ ਤਾਂ ਮੇਰਾ ਕੋਈ ਸ਼ੌਂਕ ਹੀ ਨਹੀਂ ਪੂਰਾ ਹੁੰਦਾ ਸੀ, ਘਰ ਦਾ ਗੁਜ਼ਾਰਾ ਹੀ ਮਸਾਂ ਚੱਲਦਾ ਸੀ। ਆ ਰੀਤ ਵਾਲੀ ਵੇਖ ਲਾ, ਭਾਜੀ ਉਹਦੇ ਸਾਰੇ ਸ਼ੌਂਕ ਪੂਰੇ ਕਰਦੇ ਆ।
ਇਹ ਤਾਂ ਗਗਨ ਤੂੰ ਵਿਆਹ ਤੋਂ ਪਹਿਲਾਂ ਦੇਖਣਾ ਸੀ ਕਿ ਉਹਦੇ ਘਰ ਦੇ ਹਾਲਾਤ ਕਿੱਦਾਂ ਦੇ ਨੇ। ਅਸਲ 'ਚ ਤੈਨੂੰ ਚੰਗਾ ਜੀਵਨ ਸਾਥੀ ਨਹੀਂ, ਸ਼ੌਂਕ ਜ਼ਰੂਰੀ ਸੀ।
ਨਹੀਂ ਅਮਨ, ਇਹੋ ਜਿਹੀ ਕੋਈ ਗੱਲ ਨਹੀਂ ਸੀ, ਮੈਂ ਉੱਥੇ ਤਾਂ ਨੌਕਰਾਂ ਵਾਂਗੂ ਕੰਮ ਕਰਦੀ ਰਹਿੰਦੀ ਸੀ।
ਨਾ ਇੱਥੇ ਨਹੀਂ ਤੂੰ ਕੰਮ ਕਰਦੀ? ਹੁਣ ਵੀ ਤਾਂ ਬਾਹਰ ਝਾੜੂ ਲਾਈ ਜਾਂਦੀ ਸੀ।
ਇਹ ਤਾਂ ਮੇਰਾ ਆਪਣਾ ਘਰ ਆ।
ਨਾ ਉਹ ਤੇਰਾ ਘਰ ਨਹੀਂ ਸੀ? ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਤੇਰੇ ਦਿਮਾਗ 'ਚ ਤੂੜੀ ਕਿਹਨੇ ਭਰਤੀ। ਦੀਪ ਇੰਨਾ ਚੰਗਾ ਮੁੰਡਾ ਸੀ, ਨਾਲੇ ਤੂੰ ਆਪ ਹੀ ਤਾਂ ਦੱਸਦੀ ਸੀ ਕਿ ਉਹ ਕੋਈ ਨਸ਼ਾ ਨਹੀਂ ਕਰਦਾ, ਨਾਲੇ ਤੇਰੇ ਤੇ ਕਦੇ ਹੱਥ ਵੀ ਨਹੀਂ ਚੱਕਿਆ ਉਹਨੇ।
ਹਾਂ, ਇਹ ਤਾਂ ਠੀਕ ਆ, ਮੈਂ ਵੀ ਕੀ ਕਰਦੀ, ਜੋ ਕਿਸਮਤ 'ਚ ਲਿਖਿਆ ਸੀ ਬਸ ਉਹ ਹੋ ਗਿਆ।
ਕਿਸਮਤ? ਹੂੰ, ਕਿਸਮਤ ਤਾਂ ਤੂੰ ਆਪਣੀ ਆਪ ਖਰਾਬ ਕੀਤੀ ਹੈ। ਤੈਨੂੰ ਪਤਾ ਦੀਪ ਦਾ ਤਾਂ ਵਿਆਹ ਵੀ ਹੋ ਗਿਆ ਤੇ ਉਹ ਬਹੁਤ ਖੁਸ਼ ਹੈ।
ਵਿਆਹ ਹੋ ਗਿਆ?
ਹਾਂ ਹੋ ਗਿਆ। ਚੰਗੇ ਇਨਸਾਨਾਂ ਨਾਲ ਰੱਬ ਆਪ ਖੜਦਾ। ਤੂੰ ਆਪਣੀ ਭੈਣ ਦੇ ਮਗਰ ਲੱਗ ਕੇ ਨਾ ਆਪਣੀ ਜ਼ਿੰਦਗੀ ਬਰਬਾਦ ਕਰ ਲਈ ਹੈ। ਤੂੰ ਸਿਰਫ ਦੀਪ ਦੇ ਘਰ ਦੇ ਹਾਲਾਤ ਦੇਖ ਲਏ, ਪਰ ਉਹਦੇ ਗੁਣ ਨਹੀਂ ਦੇਖੇ।
ਸਹੀ ਗੱਲ ਹੈ ਅਮਨ, ਗਲਤੀ ਤਾਂ ਮੇਰੇ ਤੋਂ ਬਹੁਤ ਵੱਡੀ ਹੋਈ ਆ ਜੋ ਮੈਂ ਆਪਣੇ ਪਰਿਵਾਰ ਤੇ ਰਿਸ਼ਤੇਦਾਰਾਂ ਦੀ ਚੱਕ 'ਚ ਆ ਕੇ ਇੰਨਾ ਵੱਡਾ ਗਲਤ ਕਦਮ ਚੱਕ ਲਿਆ। ਜੇ ਮੈਂ ਐਵੇਂ ਨਾ ਕਰਦੀ ਤਾਂ ਮੈਂ ਅੱਜ ਦੀਪ ਨਾਲ ਖੁਸ਼ ਹੁੰਦੀ ਤੇ ਮੇਰਾ ਵੀ ਇੱਕ ਹੱਸਦਾ ਵਸਦਾ ਚੰਗਾ ਪਰਿਵਾਰ ਹੁੰਦਾ।
ਹੁਣ ਪਛਤਾਏ ਦਾ ਕੀ ਫਾਇਦਾ? ਕਈ ਵਾਰ ਸਾਨੂੰ ਗਲਤੀ ਦਾ ਅਹਿਸਾਸ ਵੀ ਉਦੋਂ ਹੁੰਦਾ ਜਦੋਂ ਸਭ ਕੁਝ ਤਬਾਹ ਹੋ ਜਾਂਦਾ।
ਅਮਨ, ਹੁਣ ਮੇਰੇ ਕੋਲ ਕਹਿਣ ਨੂੰ ਕੁਝ ਨਹੀਂ ਬਚਿਆ।
ਕਈ ਵਾਰ ਅਸੀਂ ਬਿਨਾਂ ਸੋਚੇ ਸਮਝੇ ਆਪਣੇ ਅਰਮਾਨਾਂ ਦਾ ਕਤਲ ਆਪ ਹੀ ਕਰ ਲੈਂਦੇ ਹਾਂ, ਪਰ ਤੂੰ ਤਾਂ ਬਹੁਤ ਵੱਡੀ ਗਲਤੀ ਕੀਤੀ ਹੈ। ਚੱਲ ਚੰਗਾ ਗਗਨ, ਮੈਂ ਚੱਲਦੀ ਹਾਂ। ਮੈਂ ਤਾਂ ਲੰਘੀ ਜਾਂਦੀ ਸੀ, ਮੈਂ ਸੋਚਿਆ ਮੈਂ ਤੈਨੂੰ ਮਿਲ ਹੀ ਜਾਵਾਂ।
ਨਹੀਂ ਅਮਨ, ਤੂੰ ਬੈਠ, ਮੈਂ ਚਾਹ ਬਣਾ ਕੇ ਲਿਆਉਂਦੀ ਹਾਂ।
ਨਹੀਂ ਨਹੀਂ, ਮੈਂ ਕੁਛ ਨਹੀਂ ਪੀਣਾ। ਚੱਲ ਚੰਗਾ, ਮੈਂ ਚੱਲਦੀ ਹਾਂ। ਖਿਆਲ ਰੱਖੀ ਆਪਣਾ।